ਅੱਜ ਦੇਸ਼ ਭਰ ਵਿੱਚ ਬਾਬਾ ਵਿਸ਼ਵਕਰਮਾ ਦਿਵਸ ਸ਼ਰਧਾ ਅਤੇ ਆਸਥਾ ਨਾਲ ਮਨਾਇਆ ਜਾ ਰਿਹਾ ਹੈ। ਭਗਵਾਨ ਵਿਸ਼ਵਕਰਮਾ ਜੋ ਕਿ ਕਲਾ ਅਤੇ ਇੰਜੀਨੀਅਰਿੰਗ ਦੇ ਦੇਵਤਾ ਮੰਨੇ ਜਾਂਦੇ ਨੇ। ਉਹਨਾਂ ਦੀ ਪੂਜਾ ਵਿਸ਼ੇਸ਼ ਤੌਰ ਤੇ ਸੁਨਿਆਰੇ, ਮਕੈਨਿਕ, ਕਾਰੀਗਰ ਅਤੇ ਮਸ਼ੀਨਰੀ ਨਾਲ ਜੁੜੇ ਲੋਕਾਂ ਵੱਲੋਂ ਕੀਤੀ ਜਾਂਦੀ ਹੈ। ਇਸ ਮੌਕੇ ਤੇ ਲੋਕ ਆਪਣੇ ਔਜ਼ਾਰਾਂ ਨੂੰ ਕੱਚੀ ਲਸੀ ਨਾਲ ਧੋ ਕੇ ਤੇਲ ਨਾਲ ਸਾਫ਼ ਕਰਦੇ ਨੇ। ਫਿਰ ਉਹਨਾਂ ਦੀ ਪੂਜਾ ਕਰਕੇ ਪ੍ਰਸ਼ਾਦ ਵੰਡਿਆ ਜਾਂਦਾ ਹੈ। ਅਕਸਰ ਦੁਕਾਨਦਾਰ ਪੂਜਾ ਕਰਨ ਤੋਂ ਬਾਅਦ ਆਪਣੀਆਂ ਦੁਕਾਨਾਂ ਬੰਦ ਰੱਖਦੇ ਨੇ ਤੇ ਕਾਰੀਗਰਾਂ ਨੂੰ ਛੁੱਟੀ ਦਿੱਤੀ ਜਾਂਦੀ ਹੈ। ਰਾਧੇ ਰਾਧਾ ਜੀ ਮੇਰਾ ਨਾਮ ਸੋਨੂ ਵਰਮਾ ਮੁਕੀਏ ਜੀ ਵੱਲ ਸਮਰਾਲਾ ਤੋਂ ਜੀ ਮੇਰੇ ਵੱਲੋਂ ਸਾਰੇ ਭਾਰਤ ਵਾਸੀ ਨੂੰ ਵਿਸ਼ਕਰਮਾ ਜੀ ਦੀ ਬਹੁਤ ਬਹੁਤ ਵਧਾਈਆਂ ਜੀ ਅੱਜ ਵਿਸ਼ਕਰਮਾ ਡੇ ਹੈ ਜੀ ਇਹਦੀ ਸਟਾਰਟਿੰਗ ਇਸ ਤਰ੍ਹਾਂ ਕਰਦੇ ਹਾਂ ਕੀ ਕਰਦੇ ਵਿਸ਼ਕਰਮਾ ਡੇ ਵਿਸ਼ਕਰਮਾ ਜੀ ਦੀ ਤਿਆਰੀ ਇਸ ਤਰ੍ਹਾਂ ਕਰਦੇ ਸੀ ਸਭ ਤੋਂ ਪਹਿਲਾਂ ਸ਼ੌਪ ਖੋਲਦੇ ਸੀ ਸਾਰੀ ਸਫਾਈ ਵੀ ਕਰਾਉਣੀ ਹੈ ਜੀ ਸੰਦਾਂ ਦੀ ਕੱਚੇ ਲਸੀ ਨਾਲ ਇਸ਼ਨਾਨ ਕਰਵਾਉਣੀ ਹੈ ਉਹਨਾਂ ਨੂੰ ਸੀ ਤੇ ਉਹ ਤੋਂ ਬਾਅਦ ਸਾਰੇ ਕਾਰਗਰਾਂ ਨੂੰ ਛੁੱਟੀ ਦਿੱਤੀ ਜਾਂਦੀ ਹੈ ਜੀ ਤੇ ਉਹ ਤੋਂ ਬਾਅਦ ਜੀ ਅਸੀਂ ਫਿਰ ਆਪਣੇ ਫੈਮਲੀ ਨਾਲ ਟਾਈਮ ਸਪੈਂਡ ਕਰਦੇ ਜਿਵੇਂ ਫਿਲਮ ਦੇਖਣ ਜਾਣਾ ਜਾਂ ਬੱਚਿਆਂ ਨਾਲ ਖੇਡਣਾ ਘਰੇ ਰਹਿਣਾ ਜੀ ਜਿਵੇਂ ਤੁਸੀਂ ਸੋਚਿਆ ਉਦਾਰਾਂ ਦੀ ਸਫਾਈ ਕਰਦੇ ਹਾਂ ਉਹ ਤੋਂ ਬਾਅਦ ਫਿਰ ਪ੍ਰਸ਼ਾਦ ਇਸ ਤਰ੍ਹਾਂ ਕਰਦੇ ਹਾਂ ਉਦਾਰਾਂ ਦੀ ਸਫਾਈ ਕਰਕੇ ਜਾਂ ਫਿਰ ਵਿਸ਼ਕਰਮਾ ਦੀ ਪੂਜਾ ਕਰਨ ਤੋਂ ਬਾਅਦ ਫਿਰ ਅਸੀਂ ਮਠਿਆਈ ਲੈ ਕੇ ਬਾਜ਼ਾਰ ਦੇ ਵਿੱਚ ਸਾਡੇ ਨਾਲ ਦੁਕਾਨ ਪਾਈਚਾਰਾ ਨੇ ਉਹਨਾਂ ਨੂੰ ਇੱਕ ਦੂਜੇ ਨੂੰ ਮਿੱਠਾ ਕਰਵਾਨੇ ਆ ਜੀ ਤੇ ਅਸੀਂ ਬਹੁਤ ਖੁਸ਼ੀ ਮਨਾਉਣੇ ਇਸ ਦਿਨ ਤੇ ਇਹ ਤੁਸੀਂ ਆਫੀ ਟਾਈਮ ਤੋਂ ਕਰਦੇ ਆ ਰਹੇ ਹੋ ਜਾਂ ਇਹ ਇਸ ਤਰ੍ਹਾਂ ਆ ਵੀ ਮਿਸਤਰੀ ਪਾਈਚਾਰੀ ਚੱਲ ਰਹੀ ਚਾਹੋ ਜ ਸਾਰੇ ਜਨ ਦੇ ਨਹੀਂ ਜੀ ਇਹ ਸਾਰੇ ਕਰਦੇ ਨੇ ਜੀ ਇਹ ਤੇ ਅਸੀਂ ਇਹ ਬੜੇ ਆਪਣੀ ਉਸਤਾਂ ਦਾ ਲਾ ਲਓ ਜੀ ਇਹ ਚੱਲਦਾ ਆ ਰਿਹਾ ਤੇ ਹਰ ਅਸੀਂ ਉਹ ਵੀ ਰੀਤੀ ਰਿਵਾਜ ਚੱਲਦੇ ਹਾਂ ਤੁਸੀਂ ਸਾਰਾ ਦਿਨ ਕੀ ਕਰਦੇ ਹੋ ਫਿਰ ਉਸ ਤੋਂ ਬਾਅਦ ਇਸ ਦਿਨ ਜੀ ਅਸੀਂ ਜਿਵੇਂ ਮੰਨ ਲਓ ਆਪਣੇ ਪਰਿਵਾਰ ਦੇ ਨਾਲ ਜਾਂ ਮੂਵੀ ਦੇਖਣ ਦਾ ਪ੍ਰੋਗਰਾਮ ਬਣ ਜਵੇ ਜੀ ਜਾ ਫਿਰ ਬੱਚਿਆਂ ਨਾਲ ਘਰੇ ਬੈਠ ਕੇ ਟਾਈਮ ਸਪੈਂਡ ਕਰੀਦਾ ਜੀ ਜਾਂ ਆਪਣੇ ਮਾਤਾ ਪਿਤਾ ਜੀ ਦੇ ਨਾਲ ਬੈਠ ਕੇ ਕਾਰੋਬਾਰ ਦੀ ਬਿਜ਼ਨਸ ਬਾਰੇ ਗੱਲਬਾਤ ਹੁੰਦੀ ਹੈ ਜੀ ਇਹ ਕੋਈ ਕਸਟਮਰ ਆ ਜਾਵੇ ਫਿਰ ਉਹ ਸਮਾਂ ਦਿੰਦੇ ਆ ਨਹੀਂ ਜੀ ਅੱਜ ਦੇ ਦਿਨ ਜੀ ਛੁੱਟੀ ਹੁੰਦੀ ਹੈ ਜੀ ਜਿਵੇਂ ਆ ਮੰਨ ਲਓ ਜ ਆਪਣਾ ਕੋਈ ਵੀ ਸਮਾਨ ਮੰਨ ਲਓ ਜਪਾਸ ਜਾਰਾ ਸਫਾਈ ਕਰਦਣ ਲਈ ਤਾਂ ਨਹੀਂ ਇਸ ਕਰਕੇ ਅੱਜ ਦਿਨ ক্লোਜ਼ ਰੱਖ ਦਿੰਦੇ ਆ